ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਆ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ। ਲਓ ਜੀ, ਇੱਥੇ ਸਵੇਰੇ ਸਵੇਰੇ ਦਾ ਟਾਈਮ ਆ ਤੇ ਬੱਚੇ ਚਲ ਗਏ ਆ ਸਕੂਲ ਤੇ ਆਪਾਂ ਰਾਤੀ ਲਿਆਂਦਾ ਸੀਗਾ ਸਾਗ ਤੋੜ ਕੇ ਤੇ ਮਹਾ ਲਾਸਟ ਵਾਰੀ ਇਹ ਜਾਂਦੀ ਵਾਰ ਦਾ ਪ੍ਰਾਹੁਣਾ ਜਿਹੜਾ ਹੱਸਣ ਡਈ। ਮੈਂ ਕਿਹਾ ਚੱਲ ਇੱਕ ਵਾਰੀ ਖਾ ਲਈ, ਬੜਾ ਦਿਲ ਕਰਦਾ ਪਿਆ ਸਾਗ ਨੂੰ। ਤੇ ਮਾੜਾ ਮੋਟਾ ਜਿਹਾ ਲੱਭ ਕੇ ਵਿੱਚੋਂ ਪਾਲਕ ਕਾਫੀ ਲੱਭ ਗਈ ਸੀਗੀ ਸਾਗ ਤੇ ਮਾੜੀਆਂ ਮੋਟੀਆਂ ਫੁੱਟਾਂ ਫੁੱਟਾਂ ਸੀ, ਕੋਈ ਕੋਈ ਮਾੜੀਆਂ ਮੋਟੀਆਂ ਜਿਹੀਆਂ ਗੰਦਲਾਂ ਸੀ ਥੋੜ੍ਹਾ ਬਹੁਤਾ ਉਹ ਲਿਆਂਦਾ ਸੀਗਾ। ਅਸੀਂ ਬਾਬੇ ਦੇ ਗਏ ਤੇ ਆਉਂਦੇ ਆਉਂਦੇ ਅਸੀਂ ਤੋੜ ਕੇ ਲਿਆਂਦਾ ਮੈਂ ਤੇ ਆਂਟੀ ਨੇ। ਤੇ ਬਸ ਇੱਥੇ ਆਪਾਂ ਛਿੱਲ ਛੁੱਲ ਕੇ ਰਾਤ ਹੀ ਰੱਖ ਲਿਆ ਸਾਫ਼ ਕਰਕੇ। ਤੇ ਬਸ ਇੱਥੇ ਬੱਚੇ ਤੋੜ ਕੇ ਤੇ ਮੈਂ ਡਈ ਹਾਂ ਧੋਣ। ਮੈਂ ਕਿਹਾ ਪਹਿਲਾਂ ਧੋ ਕੇ ਇਹਨੂੰ ਸੁੱਕਣੇ ਪਾ ਕੇ ਤੇ ਬਾਕੀ ਕੰਮ ਮੈਂ ਕਿਹਾ ਬਾਅਦ ਚੋਂ ਕਰਦੀ ਹਾਂ। ਤੇ ਦੋ ਤਿੰਨ ਵਾਰੀ ਮਤਲਬ ਮੈਂ ਧੋਤਾ ਸਾਗ ਨੂੰ ਕਿ ਦੋ ਤਿੰਨ ਪਾਣੀ ਜਿਹੜਾ ਕੱਢ ਲੂੰਗੀ ਸਾਗ ਨੂੰ। ਹੁਣ ਬਸ ਸਾਗ ਨਹੀਂ ਨਾ ਮਿਲਣਾ ਹੈ ਨਾ ਸਾਗ। ਬਸ ਮੈਂ ਕਹਿਣ ਡਈ ਕਿ ਚੱਲ ਇੱਕ ਵਾਰੀ ਮੈਂ ਇਹਨਾਂ ਨੂੰ ਕਹਿਣ ਡਈ ਕਿੰਨੇ ਦਿਨਾਂ ਦੀ ਤੇ ਇਹਨਾਂ ਦਾ ਟਾਈਮ ਟੂਮ ਨਹੀਂ ਲੱਗਾ। ਇਹ ਕਹਿੰਦੇ ਚੱਲ ਮੈਂ ਲਿਆਣ ਦੂੰਗਾ, ਬਣਾ ਲਿਓ। ਤੇ ਫਿਰ ਸਾਨੂੰ ਅਸੀਂ ਗਏ ਤੇ ਸਾਨੂੰ ਲੱਭ ਗਿਆ ਸੀਗਾ ਆਂਟੀ ਕਾ ਸਾਗ ਹੀ ਤੇ ਆਪਾਂ ਲੈ ਆਂਦਾ ਸੀ। ਹਾਂ ਵੀ ਬਸ ਇਸ ਤਰ੍ਹਾਂ ਕਰਕੇ ਮੈਂ ਦੋ ਤਿੰਨ ਪਾਣੀ ਜਿਹੜਾ ਕੱਢ ਲੂੰਗੀ ਸਾਗ ਨੂੰ ਧੋ ਕੇ ਤੇ ਉਸ ਤੋਂ ਬਾਅਦ ਆ ਮੈਂ ਕੰਮ ਕਰੂੰਗੀ। ਤੇ ਬਾਕੀ ਤੇ ਧਰਾਂਗੇ ਆਪਾਂ ਠਹਿਰ ਕੇ ਹੀ ਅਜੇ ਕਿ ਉਨੀ ਦੇਰ ਤੱਕ। ਬਾਕੀ ਅਜੇ ਕੰਮ ਕੁਮ ਸਾਰਾ ਪਿਆ। ਪਹਿਲਾਂ ਮੈਂ ਸਾਗ ਲਈ ਹੋ ਗਈ, ਮੈਂ ਕਿਹਾ ਚੱਲ ਸਾਗ ਧੋ ਕੇ ਰੱਖ ਦਿੰਦੇ ਹਾਂ ਕਿ ਨੁੱਚੜ ਜੂਗਾ ਸਾਗ, ਬਾਕੀ ਕੰਮ ਫਿਰ ਮੈਂ ਬਾਅਦ ਚ ਕਰਦੀ ਹਾਂ। ਲਓ ਜੀ, ਇੱਥੇ ਆਪਾਂ ਮਤਲਬ ਸਾਗ ਤੇ ਸਵੇਰੇ ਹੀ ਧੋ ਧੂ ਲਿਆ ਸੀ ਹੈ ਨਾ। ਤੇ ਬਾਕੀ ਆਪਾਂ ਕੰਮ ਧੰਦਾ ਕਰਕੇ ਸਾਰਾ ਫ੍ਰੀ ਹੋ ਕੇ ਨਹਾ ਨੂਹ ਕੇ ਰੋਟੀ ਪਾਣੀ ਖਾ ਕੇ ਤੇ ਆਪਾਂ ਬਸ ਹੁਣ ਇੱਥੇ ਲੱਗੀ ਅੱਗ ਬਾਲ ਕੇ ਆਪਾਂ ਰੱਖਤਾ ਵਾ ਪਤੀਲਾ ਚੁੱਲ੍ਹੇ 'ਤੇ, ਪਾਣੀ ਪਾ ਕੇ ਸਾਗ ਡਈ ਹਾਂ ਚੀਰਨ ਮੈਂ ਤੇ ਇੱਥੇ ਗੁਰਸਾਹਿਬ ਤੇ ਮੈਂ ਹੁਣ ਦੋਵੇਂ ਜਾਣੇ ਚੀਰ ਲਾਂਗੇ। ਮੈਂ ਇਕੱਲੀ ਡਈ ਹਾਂ ਟਰਾਈ ਕਰਨ ਚੀਰਦੀ ਹਾਂ ਤੇ ਉਹ ਮਤਲਬ ਸੂਤਰ ਜਿਹਾ ਨਹੀਂ ਆਉਂਦਾ, ਚੀਰਨੀ ਨਹੀਂ ਲੱਗਦੀ। ਇੱਕ ਟੋਕਾ ਟੋਕਾ ਹੌਲਾ ਜਿਹਾ ਵਾ ਨਾ, ਇਹ ਲਾਗੋਂ ਲਿਆਂਦਾ ਸੀ ਆਂਟੀ ਕਾ ਤੇ ਉਹ ਕਿ ਟੋਕਾ ਹੌਲਾ ਵਾ ਤੇ ਉਹਦਾ ਕਰਕੇ ਨਾ ਇਹ ਹਿੱਲੀ ਜੇ ਜਾਣ ਡਿਆ ਸੀਗਾ। ਤੇ ਫਿਰ ਮੈਂ ਗੁਰਸਾਹਿਬ ਨੂੰ ਕਿਹਾ, ਮੈਂ ਕਿਹਾ ਚੱਲ ਆ ਜਾ ਆਪਾਂ ਦੋਵੇਂ ਕੱਟ ਲਈਏ ਛੇਤੀ ਛੇਤੀ ਤੇ ਵੀਡੀਓ ਤੂੰ ਮਹਾਂ ਬੰਦ ਕਰਦੇ ਹੁਣ।
ਕਾਲੀ ਮਿਰਚ ਉਹਦੇ ਨਾਲ ਗਲਾ ਖਰਾਬ ਸਹੀ ਹੁੰਦਾ, ਖੰਘ ਵੀ ਆਉਂਦੀ।
ਕਾਲੀ ਮਿਰਚ ਹੀ ਕਿਹਾ ਮੈਂ ਤੈਨੂੰ।
ਆਹ ਤੇ ਉਹ ਪੀਸੀ ਆ ਕਾਲੀ ਮਿਰਚ ਤੇ ਮਿਸ਼ਰੀ।
ਆਹੋ ਤੇ ਉਹੀ ਆ। ਉਹ
ਜਿਹੜਾ ਉਹ ਸੰਤਰੇ ਨਾਲ ਪਾ ਕੇ ਉਦੋਂ ਖਾਦਾ ਸੀ, ਉਹ ਲੂਣ ਜਿਹਾ, ਉਹ ਹੀ ਮੈਂ ਪੀ ਕੇ ਡੱਬੀ 'ਚ ਰੱਖਿਆ ਕਿੰਨਾ ਬੜਾ।
ਤੇ ਉਹ ਲੂਣ ਹੀ ਸੰਤਰੇ ਨਾਲ ਕੀ ਖਵਾਇਆ ਤੂੰ?
ਹੈਂ?
ਉਹਦੇ ਮਿੱਠਾ ਸੀ।
ਉਹ ਤੇ ਉਹੀ ਜਿਹੜਾ ਆਨਾ, ਮੈਂ ਸੋਚਿਆ ਕਿ ਤੇ ਉਹਨਾਂ ਭਾਈਆਂ ਨੇ ਦਿੱਤਾ ਨਾ, ਤੂੰ ਕਿਹਾ ਮਿੱਠਾ ਵਾ ਉਹ ਡੱਬੀ ਦੀ।
ਦਿਮਾਗ ਕੱਲ ਕੀ ਡਈ ਕਰਨ, ਰੌਲਾ ਪਾਈ ਜਾਣ ਡਈ ਹੋਂ, ਕੀ ਚਾਹੀਦਾ ਸੀ ਕੱਲ?
ਮੈਂ ਵੀਡੀਓ ਪਾਉਣੀ, ਤੂੰ ਕਿਹੜਾ ਆਉਣਾ ਸਾਡੇ ਘਰੇ।
ਮੈਂ।
ਇੱਥੇ ਸਾਗ ਥੋੜ੍ਹਾ ਚੀਰ ਕੇ ਤੇ ਮੈਂ ਵਿੱਚ ਪਾ ਤਾ ਵਾ ਪਤੀਲੇ 'ਚ ਰਿੱਝਦਾ ਪਿਆ ਸੀਗਾ। ਤੇ ਇੱਥੇ ਗੁਰਸੇਵਕ ਆ ਗਏ ਹੁਣ। ਗੁਰਸੇਵਕ ਕਹਿੰਦੇ ਲਿਆ ਮੈਂ ਬਣਾ ਦੇਣਾ ਤੁਹਾਡੀ ਵੀਡੀਓ ਥੋੜ੍ਹੀ ਜਿਹੀ। ਤੇ ਬਸ ਇੱਥੇ ਮੈਂ ਤੇ ਗੁਰਸਾਹਿਬ ਸਾਗ ਕੱਟਦੇ ਸੀ ਤੇ ਨਾਲ ਨਾਲ ਸਾਡੀ ਵੀਡੀਓ ਬਣਾਉਂਦਾ ਪਿਆ ਸੀ। ਤੇ ਬਾਕੀ ਅੱਜ ਬੱਚੇ ਗਏ ਆ ਸਕੂਲ। ਇਹਨੂੰ ਨਾ ਮਤਲਬ ਪੰਦਰਾਂ ਵੀਹ ਦਿਨ ਪਹਿਲਾਂ ਦੀ ਵੀਡੀਓ ਸ਼ਾਇਦ ਇੰਨੀ ਕੁ ਹੋਣੀ, ਹਾਂਜੀ ਪੰਦਰਾਂ ਵੀਹ ਦਿਨ ਪਹਿਲਾਂ ਦੀ ਵੀਡੀਓ ਵਾ ਇਹ, ਮੇਰੇ ਤੋਂ ਅਪਲੋਡ ਹੀ ਨਹੀਂ ਕੀਤੀ ਗਈ।
ਐਡਿਟ ਕਰਕੇ ਅਪਲੋਡ ਨਹੀਂ ਕੀਤੀ, ਬਸ ਇਸ ਤਰ੍ਹਾਂ ਟਾਈਮ ਟੂਮ ਨਹੀਂ ਲੱਗਦਾ। ਅਤੇ ਮੈਂ ਅੱਜ ਬੈਠੀ ਫਰੀ, ਮੈਂ ਚੱਲ ਮੈਂ ਅੱਜ ਕਰਦੀ ਹਾਂ। ਅਤੇ ਬਸ ਵੀਡੀਓ ਨੂੰ ਪਲੀਜ਼ ਫੁੱਲ ਵਾਚ ਕਰਿਆ ਕਰੋ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਚੈਨਲ 'ਤੇ ਨਵੇਂ ਆਉਂਦੇ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਇੱਥੇ ਗੁਰਸੇਵਕ ਨਾ ਕੋਈ ਆਪਣੇ ਕਾਲਜ ਦੀ ਗੱਲ ਗੁੱਲ ਦੱਸਣ ਡਿਆ, ਅਸੀਂ ਗੱਲਾਂ ਕਰ ਕਰਕੇ ਤੇ ਤਿੰਨੇ ਜਣੇ ਹੱਸਣ ਡਏ। ਕੋਈ ਗੱਲ ਹੀ ਪਤਾ ਨਹੀਂ ਕਿਹੜੀ ਚੱਲਣ ਡਈ ਸੀ, ਪਤਾ ਨਹੀਂ ਚੇਤਾ ਜਿਹਾ ਨਹੀਂ ਹੁਣ ਕਿਹੜੀ ਗੱਲ ਸੀ ਇੱਥੇ। ਅਤੇ ਇਹ ਕਹਿਣ ਡੇ ਆਂਦਾ ਸੀ ਕਿ ਸਾਗ ਮੇਰਾ ਤਾਂ ਗਲਾ ਖਰਾਬ, ਮੈਂ ਤਾਂ ਖਾਣਾ ਨਹੀਂ। ਮੈਨੂੰ ਕਹਿਣ ਡੇ, ਤੇ ਮੈਂ ਤੂੰ ਨਾ ਖਾਈ। ਅਤੇ ਉਹ ਕਾਲੀਆਂ ਮਿਰਚਾਂ ਤੇ ਮੈਂ ਮਿਸ਼ਰੀ ਜਿਹੀ ਪਈ ਪੀਸ ਕੇ ਰੱਖੀ, ਮੇਰੀ ਗਾਂ ਬੜੀ ਖਾਂਸੀ ਆਉਂਦੀ ਰਹੀ ਅਤੇ ਉਦੋਂ ਮੈਂ ਉਹ ਖਾਂਦੀ ਰਹੀ, ਕੁਝ ਦਵਾਈ ਦਵੂਈ ਖਾਧੀ ਅਤੇ ਕਦੋਂ ਪਾਊਡਰ ਜਿਹਾ ਮੈਂ ਚੂਸਿਆ ਅਤੇ ਮੈਂ ਇਹਨੂੰ ਕਹਿੰਦੀ ਉਹ ਖਾ ਲੈਂਦਾ, ਉਹ ਨਹੀਂ ਖਾਣਾ ਮੈਂ, ਗੰਦਾ ਜਿਹਾ ਲੱਗਾ ਸੀ ਮੈਨੂੰ ਉੱਦਣ। ਉਹਦੇ ਸੰਤਰਿਆਂ ਨਾਲ ਇਹਦੇ ਪਾਪਾ ਸੰਤਰੇ ਲੈ ਕੇ ਆਏ ਮਨਮੀਤ ਦੇ, ਅਤੇ ਗੁਰਸੇਵਕ ਨਾ ਇਹ ਪਾ ਲਿਆ ਆ ਕਿ ਇਹਨਾਂ ਦਾ ਇਰਾਦਾ ਕਾਲਾ ਲੂਣ ਵਾ। ਅਤੇ ਮੈਂ ਕਿਹਾ ਨਹੀਂ, ਲੂਣ ਨਹੀਂ ਹੈ। ਮੈਂ ਗੁਰਸੇਵਕ ਕਹਿੰਦਾ ਹਾਏ ਕਿਸ ਤਰ੍ਹਾਂ ਦਾ ਭਾਈਆਂ ਨੇ ਲੂਣ ਦਿੱਤਾ। ਮੈਂ ਕਿਹਾ ਉਹਨਾਂ ਨੇ ਦਿੱਤਾ, ਕੀ ਪਤਾ ਕਿਸ ਤਰ੍ਹਾਂ ਦਾ ਦਿੱਤਾ, ਕਿਸ ਤਰ੍ਹਾਂ ਦਾ ਨਹੀਂ। ਇਹ ਸਾਰੇ ਜਣੇ ਖਾਣ ਡੇ। ਜਦੋਂ ਇਹਦੇ ਪਾਪਾ ਕਹਿੰਦੇ ਕਹਿੰਦੇ ਮੈਂ ਤਾਂ ਉਹ ਡੱਬੀ 'ਚ ਲੈ ਕੇ, ਮੈਂ ਕਿਹਾ ਹਾਏ ਹਾਏ ਉਹਦੇ 'ਚ ਤਾਂ ਕਾਲੀ ਮਿਰਚ ਤੇ ਹੈਗਾ ਵਾ ਮਿਸ਼ਰੀ ਦਾ ਪਾਊਡਰ, ਮੈਂ ਮਿਸ਼ਰੀ ਤੇ ਕਾਲੀ ਮਿਰਚ ਪੀਹ ਆ। ਮੈਂ ਕਿਹਾ ਉਹ ਵਾ, ਕਹਿੰਦੇ ਠੀਕ ਵਾ ਉਹ। ਫਿਰ ਮੈਂ ਕਿਹਾ ਕਾਲੇ ਕਾਲਾ ਲੂਣ ਤੇ ਦੂਸਰੀ ਡੱਬੀ 'ਚ ਫਿਰ ਲੈ ਕੇ ਆਏ ਅੰਦਰੋਂ, ਅਤੇ ਉਹ ਹੱਸਣ ਡਿਆ ਸੀ ਨਾਲ, ਆਂਦਾ ਉਹ ਕੀ ਸਾਨੂੰ ਖਵਾ ਦਿੱਤਾ ਸੀ ਉੱਦਣ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਠੀਕ ਠਾਕ ਵਧੀਆ। ਤੇ ਲਓ ਜੀ, ਆਪਾਂ ਬੜੇ ਦਿਨਾਂ ਬਾਅਦ ਅੱਜ ਫੇਰ ਆਪਾਂ ਲੱਗੇ ਹਾਂ ਵਲੋਗਿੰਗ ਸ਼ੁਰੂ ਕਰਨ। ਹੁਣ ਲਗਾਤਾਰ ਵਲੋਗ ਆਉਣਗੇ ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਆਪਾਂ ਇੱਧਰ ਰੱਖੀਏ ਚਾਹ, ਬੱਚੇ ਆਉਣ ਵਾਲੇ ਆ, ਬਸ ਥੋੜਾ ਕੁ ਟਾਈਮ ਰਹਿ ਗਿਆ ਵਾ, ਦੋ ਚਾਰ ਮਿੰਟ ਚ ਆ ਜਾਣਾ ਬੱਚਿਆਂ ਨੇ। ਤੇ ਬਾਹਰ ਆਪਾਂ ਰੱਖਿਆ ਸਾਗ, ਸਾਗ ਆਪਣਾ ਜਿਹੜਾ ਰਿੱਝਦਾ ਪਿਆ ਵਾ। ਤੇ ਇੱਧਰ ਅੱਜ ਆਪਣਾ ਗੁਰਸੇਵਕ ਜਿਹੜਾ ਬਿਮਾਰ ਹੋਇਆ ਪਿਆ ਵਾ। ਆਵਾਜ਼ ਨਹੀਂ, ਆਵਾਜ਼ ਚਲੀ ਗਈ ਹਮੇਸ਼ਾ ਕੇ ਲਈ ਤੇ ਆਏਗੀ ਵਾਪਸ?
ਆਊਗੀ।
ਇੱਧਰ ਸਾਡਾ ਗੁਰਸੇਵਕ ਬੈਠਾ। ਗੁਰਸੇਵਕ ਠੀਕ ਨਹੀਂ ਸੀਗਾ, ਬੁਖਾਰ ਹੋਇਆ ਵਾ, ਬੁਖਾਰ ਦੇ ਨਾਲ ਆਵਾਜ਼ ਬੰਦ ਹੋਈ ਹੈ, ਗਲਾ ਗੁਲਾ ਖਰਾਬ ਆ। ਕਿਵੇਂ ਬੋਲਿਆ ਨਹੀਂ ਜਾਂਦਾ? ਆਵਾਜ਼ ਆਊਗੀ ਵਾਪਸ ਤੇ ਚਲ ਗਈ ਆ?
ਆਊਗੀ।
ਆਊਗੀ। ਆਂਦਾ ਮੈਂ ਸੁਰ ਲਾਉਣ ਨੂੰ ਜੀ ਕਰਨ ਦਿਆ, ਪਰ ਆਵਾਜ਼ ਨਹੀਂ ਨਿਕਲਦੀ ਵਿਚਾਰੇ ਦੀ, ਬਹੁਤ ਬੁਰਾ ਹਾਲ ਵਾ ਖਾਂਸੀ ਨਾਲ। ਤੇ ਆਪਾਂ ਮਿਲਦੇ ਆ ਤੁਹਾਨੂੰ ਨੈਕਸਟ ਕਲਿੱਪ 'ਚ। ਆਹ ਵੇਖੋ, ਸਾਗ ਆਪਣਾ ਐ ਪੂਰੀ ਚੰਗੀ ਤਰ੍ਹਾਂ ਰਿੱਝਣ ਡਿਆ ਵਾ। ਅੱਗ ਵਾਧੂ ਆਪਾਂ ਬਾਲੀ ਆ, ਗੜਬੜ ਗੜਬੜ ਰਿੱਝਦਾ ਪਿਆ ਵਾ। ਤੇ ਇੱਕ ਡੇਢ ਕੁ ਘੰਟਾ ਹੋ ਗਿਆ ਰੱਖੇ ਨੂੰ, ਅਜੇ ਰਿੱਝੂਗਾ, ਰਿੰਨਾਂਗੇ ਚੰਗੀ ਤਰ੍ਹਾਂ, ਫਿਰ ਆਪਾਂ ਬਾਅਦ ਚੋਂ ਘੁੱਟਾ ਮਾਰਾਂਗੇ ਸ਼ਾਮ ਨੂੰ। ਤੇ ਅੱਗ ਆਪਾਂ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਬਲਦੀ ਪਈ, ਅੱਗ ਵੀ ਵੇਖੋ ਗੋਹਾ ਲਾਉਣੀ ਆ। ਆਹ ਵੇਖੋ ਕਿੰਨਾ ਸੋਹਣਾ ਲੱਗਣ ਡਿਆ ਨਾ, ਹੁੰਦਾ ਜਾਂਦਾ ਨਾ, ਘੁਲਦਾ ਜਾਂਦਾ ਨਾ, ਐ ਘੁਲ ਘੁਲ ਕੇ ਐ ਹੋ ਜਾਣਾ ਵਧੀਆ। ਰੋਕ ਲਾ। ਆ ਵੇਖ ਲਓ, ਭਾਈ ਆਉਂਦੇ ਆ ਸਾਰੇ।
ਉਹ ਪਾਣੀ ਡੁੱਲ ਗਿਆ ਬੋਤਲ ਦਾ।
ਹੋਇਆ ਤਾਂ ਨਹੀਂ ਹੈਗੀ।
ਆ ਤਾਂ ਨਹੀਂ ਹੈਗੀ।
ਪਤਾ ਚੱਲੇਂਗੇ। ਆ ਜਾ।
ਆ ਜਾਂਦੇ, ਆ ਜਾਂਦੇ, ਲੈ ਲਾ।
ਪੂੜੀ।
ਲੈ ਲਾ, ਦੇ ਦੋ ਵੀਰ, ਦੇ ਦੋ।
ਅੰਕਲ।
ਟੋਟਨ ਟੈਂਡੀ ਲੈ ਤੂੰ, ਟੈਂਡੀ ਟੈਂਡੀ।
ਜੀ ਇੱਥੇ ਹੈਗਾ ਵਾ ਸ਼ਾਮ ਕੁ ਦਾ ਟਾਈਮ, ਬੱਚਿਆਂ ਨੇ ਚਾਹ ਪਾਣੀ ਪੀਤਾ ਆਉਂਦੇ ਆ ਹਨਾ। ਉਹਨਾਂ ਨੂੰ ਪਹਿਲਾਂ ਤੇ ਆਉਂਦਿਆਂ ਬੇਲ ਪੂੜੀ ਵਾਲਾ ਭਾਈ ਵੇਖ ਲਿਆ ਬਾਹਰ ਖਲੋਤੇ ਨੇ। ਭਾਈ ਨੂੰ ਮਤਲਬ ਪੈਸੇ ਪੂਸੇ ਵਟਾਏ ਇਹਨਾਂ ਨੇ, ਮਤਲਬ ਇੱਕ ਨੇ ਬੇਲ ਪੂੜੀ ਲਈ ਤੇ ਇੱਕ ਨੇ ਕਾਟਨ ਕੈਂਡੀ ਲਈ। ਤੇ ਬਸ ਇੱਥੇ ਮੈਂ ਪਿਆਜ਼ ਪਿਊਜ਼ ਆਪਣਾ ਡਈ ਸੀ ਤੜਕਾ ਤਿਆਰ ਕਰਨ। ਮੈਂ ਕਿਹਾ ਮੈਂ ਪਹਿਲਾਂ ਤੜਕਾ ਕੱਟ ਲੈਂਦੀ ਹਾਂ ਸਾਰਾ ਕੁਛ, ਪਿਆਜ਼, ਅਦਰਕ, ਟਮਾਟਰ ਵਗੈਰਾ ਕੱਟ ਕੇ, ਹਰੀ ਮਿਰਚ ਕੱਟ ਕੇ, ਤੇ ਫਿਰ ਮੈਂ ਕਿਹਾ ਮੈਂ ਘੋਟਾ ਮਾਰਦੇ ਆ। ਇਹਦੇ ਪਾਪਾ ਕਹਿੰਦੇ ਫਿਰ ਮਾਰਦੇ ਹੋ ਲੈਂਦੇ ਤਰ੍ਹਾਂ ਰਿੱਝ ਤੇ ਗਿਆ ਕਿਉਂਕਿ ਇਹ ਕਿਹੜਾ ਹੈਗਾ ਗੰਦਲਾਂ, ਮੋਟੀਆਂ ਗੰਦਲਾਂ ਤੇ ਮਾੜੀਆਂ ਮੋਟੀਆਂ ਗੰਦਲਾਂ ਸੀ ਤੇ ਹੈਗਾ ਸੀ ਪਾਲਕ ਨੀਰੀ ਤੇ ਸਾਗ ਸੀਗਾ, ਪਰ ਫਿਰ ਵੀ ਵਾਹ ਵਾਹ ਕਾਫੀ ਰਿੱਝ ਗਿਆ। ਸਾਗ ਬਹੁਤ ਸਵਾਦ ਬਣਿਆ ਸੀ, ਰਿੱਝ ਰਿੱਝ ਕੇ ਐਂ ਬੜਾ ਵਧੀਆ ਬਣਿਆ ਸੀਗਾ। ਤੇ ਬਸ ਇੱਥੇ ਮੈਂ ਪਿਆਜ਼ ਪਿਊਜ਼ ਕੱਟ ਕੇ, ਤੜਕਾ ਕੱਟ ਕੇ ਤੇ ਤੜਕਾ ਮੈਂ ਕਿਹਾ ਮੈਂ ਅੰਦਰ ਭੁੰਨ ਲੈਂਦੀ ਹਾਂ ਤੇ ਬਾਹਰ ਕਾਲੀ ਕੜਾ ਕਾਲੀ ਕੜਾਹੀ ਕਾਲੀ ਹੋ ਜਾਣੀ। ਇਹਨਾਂ ਨੂੰ ਕਹਿਣ ਡਈ ਤੇ ਕਹਿੰਦੇ ਠੀਕ ਅੰਦਰ ਭੁੰਨ ਲਾ ਫਿਰ। ਤੇ ਮੈਂ ਕਿਹਾ ਰੋਟੀ ਨਾ ਹੋ ਤੇ ਚੁੱਲ੍ਹੇ ਤੇ ਲਾ ਲੈਣੀ, ਇੱਥੇ ਅੱਗ ਬਲਦੀ, ਇੱਥੇ ਖਾ ਲਿਓ। ਕਹਿੰਦੇ ਠੀਕ ਵਾ। ਲਓ ਜੀ, ਇੱਥੇ ਆਪਣਾ ਤੜਕਾ ਜਿਹੜਾ ਕੱਟਿਆ ਗਿਆ ਵਾ। ਤੇ ਬਾਕੀ ਮਨਮੀਤ ਨੂੰ ਮੈਂ ਕਹਿੰਦੀ ਤੂੰ ਨਿੱਕੇ ਨਿੱਕੇ ਸਾਰੇ ਕੱਪੜੇ ਲਾਹ ਕੇ ਰੱਖ ਕੇ ਆ ਮਨਮੀਤ ਅੰਦਰ। ਤੇ ਬਸ ਗੁਰਫਤਿਹ ਨੂੰ ਤੇ ਗੁੱਡੀਆਂ ਦਾ ਹੀ, ਇਹਨੂੰ ਬਹੁਤ ਗੁੱਡੀਆਂ ਦਾ ਹੈਗਾ ਵਾ। ਟਿਊਸ਼ਨ ਆਉਂਦਾ ਵੀ ਸਵੇਰੇ ਸਕੂਲ ਜਾਣ ਲੱਗਾ ਵੀ ਗੁੱਡੀ, ਤੇ ਸਵੇਰੇ ਟਿਊਸ਼ਨ ਆਉਣ ਆਣ ਕੇ ਵੀ ਗੁੱਡੀ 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 ਕਰਦਾ ਰਹਿੰਦਾ ਚੌਵੀ ਘੰਟੇ। ਗੁੱਡੀਆਂ ਗੁੱਡੀਆਂ ਦਾ ਭੁੱਸ ਜਿਹਾ ਇਹਨੂੰ ਪੈ ਗਿਆ। ਪਾਟੀ ਗੁੱਡੀ ਲਈ ਫਿਰਦਾ, ਕਦੀ ਟੇਪ ਲਾ ਲੈਂਦਾ, ਕਦੀ ਲਾ ਲੈਂਦਾ, ਇੰਨੀਆਂ ਗੁੱਡੀਆਂ ਪਾੜਦਾ ਨਾ ਬਹੁਤ ਛੇਤੀ। ਤੇ ਇੱਥੇ ਆਪਣਾ ਤੜਕਾ ਤੜਕਾ ਕੱਟਿਆ ਗਿਆ ਸੀ ਤੇ ਇੱਕ ਸਾਈਡ ਤੇ ਮੈਂ ਰੱਖਤੀ ਕੜਾਹੀ ਤੇਲ ਪਾ ਕੇ, ਤੇ ਇੱਕ ਸਾਈਡ ਤੇ ਮੇਰੇ ਨਾ ਭਾਂਡੇ ਪਏ ਸੀ ਸ਼ਾਮਾਂ ਨੂੰ ਚਾਹ ਵਾਲੇ, ਉਹ ਮੈਂ ਸਾਫ਼ ਕਰਦੀ ਪਈ ਸੀ। ਮੈਂ ਪਹਿਲਾਂ ਭਾਂਡੇ ਧੋ ਲਾਂ, ਫਿਰ ਨਾਲ ਹੀ ਹੈ ਨਾ ਕਿ ਤੜਕਾ ਭੁੱਜ ਜੂਗਾ ਤੇ ਫਿਰ ਕਿ ਫੁਲਕੇ ਬਣਾ ਲੈਂਦੇ ਹਾਂ ਬਾਹਰ, ਕਿ ਤੜਕਾ ਲੱਗ ਗਿਆ ਫਿਰ ਆਪਾਂ ਫੁਲਕੇ ਫੁਲਕੇ ਬਣਾ ਲੈਂਦੇ। ਤੇ ਕਹਿੰਦੇ ਠੀਕ ਆ। ਤੇ ਬਸ ਮਨਮੀਤ ਨੂੰ ਮੈਂ ਕੱਪੜੇ ਲਾਹ ਕੇ ਕਹਿਣ ਡਈ ਰੱਖ ਦੇ ਮੇਰਾ ਬਾਊ ਉੱਤੇ ਬੈੱਡ 'ਤੇ ਰੱਖ ਦੇ ਜਾਂ ਕੁਰਸੀ 'ਤੇ ਰੱਖ ਦੇ, ਕਿ ਫਿਰ ਮੈਂ ਕੱਪੜਿਆਂ ਦੀ ਤੈਅ ਮਾਰ ਲੂੰਗੀ। ਤੇ ਕਹਿੰਦੀ ਠੀਕ ਆ ਮੰਮਾ। ਉਹ ਖਲਾਰਾ ਖਲੂਰਾ ਚੁੱਕਣ ਡਈ ਸੀ ਮਨਮੀਤ ਬਾਹਰੋਂ। ਤੇ ਬਸ ਇੱਥੇ ਮੈਂ ਕੜਾਹੀ ਰੱਖੀ ਤੇ ਵਿੱਚ ਪਾਤਾ ਵਾ ਤੇਲ। ਤੇਲ ਪਾ ਕੇ ਤੇ ਥੋੜ੍ਹਾ ਜਿਹਾ ਨਾ ਮਕਈ ਦਾ ਆਟਾ ਪਿਆ ਸੀਗਾ, ਥੋੜ੍ਹਾ ਜਿਹਾ ਲਿਫਾਫੇ 'ਚ, ਥੋੜ੍ਹਾ ਜਿਹਾ ਨਾ ਡੱਬੇ ਦੇ ਵਿੱਚ ਪਿਆ ਸੀਗਾ। ਤੇ ਮੈਂ ਕਿਹਾ ਚੱਲ ਇਹ ਦੋ ਚਾਰ ਜਿੰਨੀਆਂ ਵੀ ਰੋਟੀਆਂ ਲੱਥਦੀਆਂ ਮੈਂ ਕਿਹਾ ਮਕਈ ਦੀ ਲਾ ਲੈਂਦੇ ਹਾਂ, ਤੇ ਰੋਟੀ ਤੇ ਚੁੱਲ੍ਹੇ 'ਤੇ ਲਾਉਣੀ ਸੀ। ਬੱਚੇ ਤਾਂ ਉਹ ਨਹੀਂ ਖਾਂਦੇ। ਚਾਰ ਕੁ ਫੁਲਕੇ ਜਿਹੜੇ ਲੱਥੇ ਸੀ ਮਕਈ ਦੇ, ਚਾਰ ਪੰਜ, ਤੇ ਮੈਂ ਤੇ ਗੁਰਸਾਹਿਬ ਤੇ ਸੇਵਕ ਨੇ ਨਹੀਂ ਖਾਧਾ ਸੀ। ਮੈਂ ਤੇ ਗੁਰਸਾਹਿਬ ਤੇ ਮਨਮੀਤ ਦੇ ਪਾਪਾ, ਬੱਚਿਆਂ ਨੇ ਤੇ ਕਣਕ ਦੀ ਖਾਧੀ ਸੀ, ਤੇ ਅਸੀਂ ਤਿੰਨਾਂ ਜਾਣਿਆਂ ਨੇ ਮਤਲਬ ਕਿ ਮਕਈ ਦੀ ਖਾ ਲਈ। ਬਸ ਇੱਥੇ ਅਦਰਕ ਭੁੱਜਦਾ ਪਿਆ ਸੀ। ਉਸ ਤੋਂ ਬਾਅਦ ਗੰਢਾ ਟਮਾਟਰ ਆਪਾਂ ਜਿਹੜਾ ਤੜਕਾ ਤਿਆਰ ਕਰ ਲੈਂਦੇ ਹਾਂ, ਤੜਕਾ ਤੁੜਕਾ ਤੇ ਹੱਸਣ ਡਏ। ਮੈਂ ਚਲੋ ਅੱਜ ਦੀ ਦਿਹਾੜੀ ਮਹਾਂ ਸਾਗ ਐਰਕਾ ਖਾ ਲਓ, ਮੁੜ ਕੇ ਐਰਕਾ ਨਾ ਅਸੀਂ ਧਰਿਆ ਬੜਾ ਘੱਟ ਵਾ, ਖਾਧਾ ਤਾਂ ਚਲੋ ਕਾਫੀ ਵਾਰ ਪਰ ਧਰਿਆ ਹੀ ਬੜਾ ਘੱਟ ਵਾ ਅਸੀਂ, ਕਿਉਂਕਿ ਸਾਨੂੰ ਇੱਕ ਕੌਲੀ ਕੋਈ ਦੇ ਦੇ ਤੇ ਆਡਾ ਲਾਗੋਂ ਆਂਟੀ ਜਾਂ ਲਾਗੋਂ ਦੀਦੀ ਉਹ ਦੇ ਦੂ ਦਿੰਦੇ ਤੁਹਾਡਾ ਸਰ ਜਾਂਦਾ ਵਧੀਆ। ਤੇ ਮੇਰੇ ਹਿਸਾਬ ਨਾਲ ਅੱਜ ਦੂਜੀ ਵਾਰ ਸ਼ਾਇਦ ਬਣਾਇਆ ਵਾ ਜਿਉਂ ਸਿਆਲ ਚੜਿਆ, ਇੱਕ ਵਾਰੀ ਆਉਂਦਿਆਂ ਆਉਂਦਿਆਂ ਤੇ ਇੱਕ ਵਾਰੀ ਜਾਂਦੀ ਵਾਰ। ਤੇ ਇੱਥੇ ਮੇਰੇ ਤੋਂ ਘੋਟਾ ਹੋ ਜਾਣਾ, ਮੰਮੀ ਤੇ ਪਾਪਾ ਕਹਿੰਦੇ ਲਿਆ ਮੈਂ ਮਾਰਦਾ, ਇਹ ਡੈ ਪਏ ਘੋਟਾ ਮਾਰਨ। ਤੇ ਉੱਧਰ ਆਪਣਾ ਜਿਹੜਾ ਤੜਕਾ ਵੀ ਭੁੱਜ ਗਿਆ ਸੀ, ਤੇ ਤੜਕਾ ਲਿਆਣ ਕੇ ਕੜਾਹੀ ਮੈਂ ਬਾਹਰ ਤੇ ਤੜਕਾ ਚੱਲ ਜਿੰਨਾ ਵੀ ਆਪਾਂ ਨੂੰ ਸਾਗ ਦੀ ਲੋੜ ਆਪਾਂ ਵਿੱਚ ਪਾ ਲਾਂਗੇ। ਤੇ ਉਸ ਤੋਂ ਬਾਅਦ ਆਪਾਂ ਫੁਲਕੇ ਜਿਹੜੇ ਲਾ ਲੈਂਦੇ ਹਾਂ, ਰੋਟੀ ਲਾ ਕੇ ਇਹਦਾ ਤੜਕਾ ਭੁੱਜਦਾ ਪਿਆ ਵਾ। ਆਟਾ ਕਣਕ ਦਾ ਆਪਾਂ ਸਵੇਰੇ ਗੁੰਨਿਆ, ਕਣਕ ਦਾ ਤਾਂ ਹੈਗਾ ਵਾ, ਤੇ ਬਸ ਮਕਈ ਦਾ ਥੋੜ੍ਹਾ ਜਿਹਾ ਜਿੰਨਾ ਵੀ ਹੈਗਾ ਆਪਾਂ ਮਲ ਕੇ ਤੇ ਫਿਰ ਜਿਹੜੀ ਰੋਟੀ ਆਪਾਂ ਕਿ ਚੁੱਲ੍ਹੇ ਦੇ ਫੁਲਕੇ ਬਣਾ ਲੈਣੇ ਆਪਾਂ ਵੀ। ਤੇ ਮੈਂ ਸਾਰਾ ਕੁਝ ਬਾਹਰ ਲੈ ਆਂਦਾ ਵਾ, ਤੇ ਇੱਧਰ ਇਹਨਾਂ ਨੇ ਘੋਟਾ ਘੂਟਾ ਮਾਰ ਕੇ ਸਾਗ ਥੋੜ੍ਹਾ ਜਿਹਾ ਕੁਝ ਤੇ ਅਸੀਂ ਤੜਕਾ ਲਾ ਲਿਆ ਸੀ ਤੇ ਕੁਝ ਅਸੀਂ ਬਾਕੀ ਕੱਢ ਲਿਆ ਸੀ ਪਤੀਲੇ ਚੋਂ। ਤੇ ਪਤੀਲੇ ਨੂੰ ਸਵੇਰੇ ਮਤਲਬ ਭੇਂਤਾ ਸੀਗਾ, ਮੈਂ ਸਵੇਰੇ ਸਾਫ਼ ਕਰ ਲਾਂਗੇ ਪਤੀਲਾ। ਤੇ ਬਸ ਇੱਧਰ ਦੇਖੋ ਫਤਿਹ ਗੁੱਡੀਆਂ।
ਇੱਧਰ ਆਪਣਾ ਜਿਹੜਾ ਤੜਕਾ ਭੁੱਜ ਗਿਆ ਤਕਰੀਬਨ ਹਨਾ, ਐ ਕਿੰਨਾ ਸੋਹਣਾ ਭੁੱਜਿਆ, ਲਾਲ ਟਮਾਟਰਾਂ ਦਾ ਕਰਕੇ ਲਾਲ ਲਾਲ ਹੋ ਗਿਆ, ਐ ਭੁੱਜ ਗਿਆ ਵਾ। ਤੇ ਸਾਗ ਨਹੀਂ ਮੈਂ ਅੰਦਰ ਲਿਆਂਦਾ ਕਿਉਂਕਿ ਪਤੀਲਾ ਕਾਲਾ, ਮੈਂ ਕਿਹਾ ਬਾਅਦ ਵਿੱਚ ਕੜਾਹੀ 'ਚ ਹੀ ਪਾ ਲੈਂਦੀ ਹਾਂ ਤੇ ਫੁਲਕੇ ਆਪਾਂ ਉੱਤੇ ਲਾ ਲੈਣੇ ਗੈਸ ਚੁੱਲ੍ਹੇ 'ਤੇ, ਉੱਥੇ ਖਵਾ ਦੇਣੇ ਬੱਚਿਆਂ ਨੂੰ। ਅੱਗ ਬਲਣ ਡਈ ਆ ਚੁੱਲ੍ਹੇ 'ਤੇ ਰੋਟੀ ਲਾ ਦੇਣੀ। ਸਾਗ ਮੈਂ ਲੈ ਚੱਲੀ ਆ ਬਾਹਰ। ਤੂੰ ਦੂਰ ਬੜੀ ਚੱਲ ਗਿਆ, ਤੇਲ ਜ਼ਿਆਦਾ ਹੀ ਪੈ ਗਿਆ।
ਇੱਥੇ ਆਪਾਂ ਬਸ ਤੜਕਾ ਜਿਹੜਾ ਕੜਾਹੀ 'ਚ ਪਾ ਕੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਫੇਰ ਗੈਸ 'ਤੇ ਰੱਖ ਕੇ ਸੇਕ ਜਿਹਾ ਲਵਾ ਲੂੰਗੀ ਅੰਦਰ ਖੜ੍ਹ ਕੇ, ਤੇ ਬਾਕੀ ਆਪਾਂ ਸਾਗ ਕੱਢ ਕੇ ਪਤੀਲਾ ਭੇਂ ਦੇਣਾ ਵਾ। ਤੇ ਉਸ ਤੋਂ ਬਾਅਦ ਮੈਂ ਆਟਾ ਜਿਹੜਾ ਮਲ ਕੇ ਨਾਲ ਹੀ ਫੁਲਕੇ ਲਾ ਕੇ ਤੇ ਦੇ ਦੇਣੇ ਆ ਇਹਨਾਂ ਨੂੰ। ਤੇ ਬਸ ਇਹਨਾਂ ਨੂੰ ਮਨਵੀਤ ਦੇ ਪਾਪਾ ਵੀ ਕਹਿੰਦੇ ਭੁੱਖ ਲੱਗੀ, ਬੱਚੇ ਵੀ ਕਹਿੰਦੇ ਕਿਉਂਕਿ ਸਕੂਲੋਂ ਆਣ ਕੇ ਨਹੀਂ ਖਾਂਦੇ, ਫਿਰ ਇਸ ਵੇਲੇ ਜਲਦੀ ਖਾ ਲੈਂਦੇ ਆ ਰੋਟੀ। ਤੇ ਬਸ ਆਪਾਂ ਇੱਥੇ ਤੜਕਾ ਜਿਹੜਾ ਲਾ ਲਿਆ ਵਾ ਤੇ ਬਾਕੀ ਆਪਾਂ ਸਾਗ ਜਿਹੜਾ ਕੱਢ ਕੇ ਤੇ ਰੱਖ ਦੇਣਾ ਤੇ ਨਾਲ ਦੀ ਨਾਲ ਆਪਾਂ ਫੁਲਕੇ ਪਕਾ ਲੈਣੇ ਆ। ਤੇ ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਆ ਕਰੋ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਤੇ ਪਲੀਜ਼ ਜਿਹੜੇ ਚੈਨਲ 'ਤੇ ਨਵੇਂ ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਸਕਿੱਪ ਨਾ ਕਰਿਆ ਕਰੋ। ਤੇ ਕੋਸ਼ਿਸ਼ ਇਹੀ ਹੈ ਕਿ ਹੁਣ ਰੈਗੂਲਰ ਵੀਡੀਓ ਪਾਵਾਂ, ਵੇਖੋ ਹੁਣ ਪੈਂਦੀ ਹੈ ਜਾਂ ਨਹੀਂ ਪੈਂਦੀ। ਕੋਸ਼ਿਸ਼ ਤੇ ਬੜੀ ਕਰਦੀ ਹਾਂ ਕਿ ਰੈਗੂਲਰ ਚੱਲ ਵੀਡੀਓ ਹੈ ਨਾ ਆਉਣ, ਤੇ ਪਰ ਕਿਸੇ ਵੇਲੇ ਚਲੋ ਕੰਮ ਕੁੰਮ ਹੋਣ ਕਰਕੇ ਕਿ ਵੀਡੀਓ ਰੈਗੂਲਰ ਨਹੀਂ ਪੈਂਦੀ, ਪਰ ਆਪਣੀ ਕੋਸ਼ਿਸ਼ ਹੁਣ ਰੈਗੂਲਰ ਇਹੀ ਕਰਦੀ ਹਾਂ ਕਿ ਰੈਗੂਲਰ ਵੀਡੀਓ ਆਉਣ। ਗਾੜੀ ਦੇਖਦੇ ਅੱਗੇ। ਬਸ ਇੱਥੇ ਆਟਾ ਮਲ ਕੇ ਤੇ ਮਾੜੀ ਮੋਟੀ ਮੈਨੂੰ ਪਕਾਉਣੀ ਤੇ ਨਹੀਂ ਆਉਂਦੀ, ਮਾੜੀ ਮੋਟੀ ਲਿਫਾਫੇ 'ਤੇ ਥੱਪ ਥੁੱਪ ਕੇ ਜੇ ਲਾ ਲਈਦੀ ਹੈ ਤੇ ਚੱਲ ਕਿ ਲਾ ਕੇ ਤੇ ਖਾ ਲਈਦੀ। ਤੇ ਇੱਥੇ ਗੁਰਸਾਹਿਬ ਉੱਪਰ ਗਿਆ ਸੀਗਾ ਮੂੜੀਆਂ ਲੈਣ, ਕਿ ਉਹ ਉਹ ਵੇਖਣ ਡਈ, ਮੈਂ ਉਹਨੂੰ ਕਹਿੰਦੀ ਪਤਲੀਆਂ ਪਤਲੀਆਂ ਦੋ ਤਿੰਨ ਮੂੜੀਆਂ ਲੈ ਆ, ਬੜੀਆਂ ਕਿ ਰੋਟੀ ਲੱਥ ਜਾਣੀ ਆ। ਅਤੇ ਇੱਥੇ ਬਸ ਮਨਮੀਤ ਦੇ ਪਾਪਾ ਨੇ ਆਪਣਾ ਮੈਨੂੰ ਕਹਿਣ ਡੇ ਮੈਨੂੰ ਭੁੱਖ ਲੱਗੀ ਲਾ ਦੇ, ਉਹ ਆਪਣਾ ਘਿਓ ਘਿਓ ਕੌਲੀ ਕੁਲੀ ਸਾਰਾ ਕੁਛ ਪਾ ਕੇ ਲੈ ਆਂਦਾ। ਚਲੋ ਸੱਤ ਅੱਠ ਫੁਲਕੇ ਜਿੰਨੇ ਵੀ ਲੱਥ ਜਾਣਗੇ। ਅਤੇ ਮੈਂ ਅਸੀਂ ਤਿੰਨਾਂ ਜਣਿਆਂ ਨੇ ਖਾ ਲਈ ਸੀਗੀ, ਗੁਰਸੇਵਕ ਨੇ ਨਹੀਂ ਸ਼ਾਇਦ ਖਾਧੀ, ਉਹ ਕਹਿੰਦਾ ਮੇਰਾ ਗਲਾ ਪੀੜ ਹੁੰਦਾ ਵਾ। ਅਤੇ ਮੈਂ ਗੁਰਸੇਵਕ, ਗੁਰਸਾਹਿਬ ਇਹਨਾਂ ਨੂੰ ਮੈਂ ਕਿਹਾ ਤੁਸੀਂ ਵੀ ਬਹਿ ਕੇ ਰੋਟੀ ਖਾ ਲਓ। ਗੁਰਸਾਹਿਬ ਨੇ ਤਾਂ ਖਾ ਲਈ, ਗੁਰਸੇਵਕ ਬਾਅਦ 'ਚੋਂ ਆਇਆ ਲੇਟ, ਪਰ ਉਹ ਵੀ ਖਾ ਕੇ ਮੁੜ ਕੇ ਚੱਲ ਗਿਆ, ਕਹਿੰਦਾ ਚੱਲ ਮੈਂ ਇੱਥੇ ਖਾ ਲੈਣਾ ਗਰਮ ਗਰਮ। ਅਤੇ ਇੱਥੇ ਮਨਮੀਤ ਦੇ ਪਾਪਾ ਵੀ ਬੈਠ ਗਏ ਅੱਗੇ, ਬਸ ਹੁਣ ਇਹ ਰੋਟੀ ਖਾ ਲੈਣਗੇ ਅਤੇ ਆਪਾਂ ਪਕਾ ਲੈਂਦੇ ਹਾਂ। ਅਤੇ ਚਲੋ ਜੀ ਠੀਕ ਆ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਆ ਕਰੋ ਅਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ। ਅਤੇ ਮਿਲਦੇ ਹਾਂ ਫਿਰ ਹੈ ਨੈਕਸਟ ਵੀਡੀਓ 'ਚ। ਓਕੇ ਜੀ, ਬਾਏ।